ਛੋਟੇ ਸਿੱਧੂ ਦੀ ਇੱਕ ਹੋਰ ਵੀਡੀਓ ਆਈ ਸਾਹਮਣੇ, ਨੰਨੇ ਹੱਥਾਂ ਨਾਲ ਕਰ ਰਿਹਾ ਹੈ ਸ਼ਰਾਰਤਾਂ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜਦੋਂ ਦਾ ਛੋਟਾ ਸਿੱਧੂ ਇਸ ਦੁਨੀਆ ਵਿੱਚ ਆਇਆ ਹੈ, ਬਾਪੂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਬਹੁਤ ਜ਼ਿਆਦਾ ਖੁਸ਼ ਨੇ। ਛੋਟੇ ਸਿੱਧੂ ਦੇ ਆਉਣ ਨਾਲ ਉਹਨਾਂ ਦੇ ਜ਼ਖਮਾਂ ਤੇ ਮਲਮ ਜੜੀਆ ਜ਼ਰੂਰ ਲੱਗੀ ਹੈ। ਸਿੱਧੂ ਦੇ ਚਾਹਣ ਵਾਲੇ ਛੋਟੇ ਸਿੱਧੂ ਦੀ ਲੰਮੀ ਉਮਰ ਲਈ ਅਰਦਾਸਾਂ ਕਰ ਰਹੇ ਨੇ। ਭਾਵੇਂ ਕਿ ਬਾਪੂ ਬਲਕੌਰ ਸਿੰਘ ਨੇ ਸਵਾ ਮਹੀਨੇ ਤੱਕ ਆਮ ਪਬਲਿਕ ਨੂੰ ਛੋਟੇ ਸਿੱਧੂ ਨੂੰ ਮਿਲਣ ਤੋਂ ਰੋਕਿਆ ਹੈ, ਪਰ ਫਿਰ ਵੀ ਅੰਦਰੋਂ ਇੱਕ ਦੋ ਵੀਡੀਓ ਕਲਿੱਪਾਂ ਛੋਟੇ ਸਿੱਧੂ ਦੀਆਂ ਬਾਹਰ ਨਿਕਲ ਕੇ ਆਈਆਂ ਹਨ, ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਛੋਟਾ ਸਿੱਧੂ ਕਿਵੇਂ ਨੰਨੇ ਹੱਥਾਂ ਨਾਲ ਸ਼ਰਾਰਤਾਂ ਕਰ ਰਿਹਾ ਹੈ ਤੇ ਜਦੋਂ ਇਹ ਛੋਟਾ ਸਿੱਧੂ ਰੋਣ ਲੱਗ ਜਾਂਦਾ ਹੈ ਤਾਂ ਪੂਰੀ ਹੀ ਹਵੇਲੀ ਵਿੱਚ ਚੀਕ ਚਿੰਘਾੜਾ ਪਾ ਦਿੰਦਾ ਹੈ। ਛੋਟੇ ਸਿੱਧੂ ਦੇ ਹਵੇਲੀ ਵਿੱਚ ਵਾਪਸ ਆਉਣ ਨਾਲ ਫਿਰ ਤੋਂ ਇੱਕ ਵਾਰ ਰੌਣਕਾਂ ਲੱਗ ਚੁੱਕੀਆਂ ਨੇ। ਬਸ ਸਿੱਧੂ ਨੂੰ ਚਾਹਣ ਵਾਲਿਆਂ ਨੂੰ ਸਵਾ ਮਹੀਨੇ ਦਾ ਇੰਤਜ਼ਾਰ ਹੈ ਕਿ ਕਦੋਂ ਸਵਾ ਮਹੀਨਾ ਪੂਰਾ ਹੋਵੇ ਤੇ ਅਸੀਂ ਸਿੱਧੂ ਨੂੰ ਮਿਲ ਸਕੀਏ। ਤੇ ਬਾਕੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।